ਇੱਕ ਜਸਵਿੰਦਰ ਸਿੰਘ ਜੱਸ ਨੂੰ ਵਿਦੇਸ਼ ਤੋਂ ਕਾਲ ਆਉਂਦੀ ਹੈ ਤੇ 50 ਲੱਖ ਦੀ ਜਿਹੜੀ ਫਿਰੌਤੀ ਮੰਗੀ ਜਾ ਰਹੀ ਹੈ। ਜੰਗਲੇ ਨਾਲ ਪੂਰਾ ਜਿਹੜਾ ਘਰ ਢੱਕਿਆ ਹੋਇਆ ਤਾਂ ਜੋ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਨਾ ਹੋ ਸਕੇ।
ਫਿਰੌਤੀ ਦੀ ਜਿਹੜੀ ਆ ਬਾਹਰੋਂ ਕਾਲ ਆਈ ਆ ਤੇ 50 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ। ਫਿਰ ਕਾਲ ਆਈ ਸੀ ਵੀ ਭੱਜ ਲੈ ਕਾਕਾ ਜਿੱਥੇ ਭੱਜਣਾ ਈ, ਆਪਣਾ ਜ਼ੋਰ ਲਾ ਲਿਆ ਈ, ਸਰਕਾਰ ਦਾ ਜ਼ੋਰ ਵੇਖ ਖਾ ਲਿਆ ਈ, ਹੁਣ ਤੈਨੂੰ ਵੀ ਮਾਰਨਾ ਈ, ਤੇਰਾ ਪੁੱਤ ਵੀ ਮਾਰਨਾ।
ਜਿਹੜਾ ਪੈਸੇ ਦੇ ਦਿੰਦਾ, ਉਸ ਤੋਂ ਬਾਅਦ ਫਿਰ ਦੂਜੀ ਜਿਹੜੀ ਗੈਂਗਸਟਰ ਵੱਲੋਂ ਧਮਕੀਆਂ ਮਿਲਦੀਆਂ ਵੀ ਸਾਨੂੰ ਪੈਸੇ ਦਿੱਤੇ ਜਾਣ।
ਮਿਹਨਤ ਦੀ ਕਮਾਈ, ਕਰਜ਼ੇ ਚੁੱਕ ਕੇ, ਲਿਮਟਾਂ ਚੁੱਕ ਕੇ ਬੈਂਕਾਂ ਤੋਂ ਕਾਰੋਬਾਰ ਕਰਨ ਡਏ ਆਂ, ਕਿੱਦਾਂ ਕਿਸੇ ਨੂੰ ਮੁਫਤ 'ਚ ਦੇ ਦਈਏ? ਕੀ ਅਸੀਂ ਠੱਗੀ ਮਾਰੀ ਹੈ ਕਿਸੇ ਨਾਲ? ਦਿਓਗੇ ਵੀਰੋ ਤੇ ਹਿਸਾਬ ਲਾ ਲਓ, ਅੱਜ ਤੁਸੀਂ 10 ਦੋ, 20 ਦੋ, 50 ਦੋ, ਇਹ 50 ਨਾਲ ਹੋਰ ਅਸਲਾ ਆਊ ਤੇ ਸਮਝੋ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਖਤਮ। ਪਾਰਟੀ ਦਾ ਹਲਕਾ ਅਟਾਰੀ ਦਾ ਵਪਾਰ ਮੰਡਲ ਦਾ ਪ੍ਰਧਾਨ ਹੋਣ ਦੇ ਨਾਤੇ ਸੱਚਾਈ ਗੱਲ ਹੈ, ਮੈਂ ਆਪਣੀ ਟੀਮ ਨੂੰ ਕੀ ਕੀ, ਮੈਂ ਆਪਣੇ ਅਟਾਰੀ ਦੇ ਵਪਾਰੀਆਂ ਨੂੰ ਕਹਾਂ ਜੇ ਮੈਂ ਖੁਦ ਸੇਫ ਨਹੀਂ।
ਪਾਰਟੀ ਦੇ ਆਮ ਲੋਕ ਹੀ ਨਹੀਂ ਸਹੀ ਢੰਗ ਨਾਲ ਆਪਣੇ ਪਰਿਵਾਰ ਦੇ ਵਿੱਚ ਰਹਿ ਸਕਦੇ ਤੇ ਆਮ ਲੋਕਾਂ ਦੀ ਆਪਾਂ ਕੀ ਸੇਵਾ?
ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਬਦਲਾਅ ਕੀਤਾ। ਅਸੀਂ ਅੱਜ ਵੀ ਆਮ ਆਦਮੀ ਪਾਰਟੀ 'ਚ ਹਾਂ, ਨਾਲ ਖੜ੍ਹੇ ਹਾਂ, ਐਮਐਲਏ ਸਾਹਿਬ ਨਾਲ ਦਿਨ ਰਾਤ ਮਿਹਨਤ ਕੀਤੀ ਆ ਡਟ ਕੇ। ਐਮਪੀ ਦੀ ਇਲੈਕਸ਼ਨਾਂ ਦੇ ਵਿੱਚ ਆਪਾਂ ਮਿਹਨਤ ਕਰਕੇ ਵੇਖ ਲਈ ਜੀ, ਆਪਾਂ ਮੂਧੇ ਮੂੰਹ ਡਿੱਗ ਚੁੱਕੇ ਜੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਮੂਧੇ ਮੂੰਹ ਡਿੱਗਾਂਗੇ। ਹੋ ਸਕਦਾ ਕਿ 92ਆਂ ਦੀ ਜਗ੍ਹਾ ਤੇ 9 ਨਾ ਆਉਣ, ਜੋ ਹਾਲਾਤ ਜੇ। ਦੇ ਵਿੱਚ ਪਿਛਲੇ ਹਫ਼ਤੇ ਤੋਂ ਮੇਰੀ ਘਰ ਜੇਲ੍ਹ ਬਣਾਈ ਪਈ ਹੈ। ਮੇਰਾ ਬੱਚਾ ਸਕੂਲੋਂ ਹਟਿਆ ਪਿਆ ਹੈ, ਘਰੇ ਬੈਠਾ ਹੈ, ਉਹ ਵੀ ਕਹਿੰਦਾ ਪਾਪਾ।
ਕਿੰਨਾ ਕੁ ਚਿਰ ਇੱਦਾਂ ਫਿਰ ਘਰੇ ਬੈਠੇ ਰਹੋਗੇ?
ਇਹੀ ਤੇ ਕਾਰਨ ਹੈ, ਇਹੀ ਤੇ ਦੁੱਖ ਹੋ ਕੇ ਤੇ ਅੱਜ ਮੈਂ ਸਾਹਮਣੇ ਆਇਆ। ਜੇ ਗੈਂਗਸਟਰਾਂ ਦੇ ਹੱਥੋਂ ਮੇਰੀ ਮੌਤ ਲਿਖੀ ਆ ਨਾ, ਤੇ ਉਹ ਗੋਲੀ ਮੇਰੇ ਲਈ ਬਣੀ ਆ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਮੈਨੂੰ ਵੱਜਣੀ ਹੀ ਵੱਜਣੀ।
ਕਹਿੰਦੇ ਵੀ ਜਿਹੜੇ ਅੰਗਰੇਜ਼ ਉਹ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ। ਕੀ ਲੱਗਦਾ ਕਿ ਉਹ ਅੰਗਰੇਜ਼ ਤੇ ਆਏ ਨਹੀਂ, ਜਿਹੜੀਆਂ ਕਾਲਾਂ ਬਾਹਰੋਂ ਜ਼ਰੂਰ ਆਉਣ ਲੱਗ ਪਈਆਂ ਪੰਜਾਬੀਆਂ ਤੁਹਾਨੂੰ ਇਦਾਂ ਧਮਕੀਆਂ ਮਿਲੀਆਂ ਗੈਂਗਸਟਰਾਂ ਤੋਂ, ਹੁਣ ਫਿਰ ਦੁਬਾਰਾ ਮਿਲੀ ਹੈ?
ਧਮਕੀਆਂ ਨਹੀਂ ਆ, ਪਹਿਲਾਂ ਤੇ ਮੇਰੇ ਘਰ ਆਣ ਕੇ ਪਏ ਸੀ, ਹਥਿਆਰਾਂ ਦੀ ਨੋਕ ਤੇ ਮੇਰਾ ਬੱਚਾ ਚੁੱਕਿਆ ਗਿਆ ਔਰ ਉਹਨਾਂ ਨੇ ਜੋ ਹਥਿਆਰ ਵੀ ਸਾਡੇ ਲੁੱਟ ਕੇ।
ਤੁਸੀਂ ਦੇਖ ਰਹੇ ਹੋ Prime Punjab 7 ਤੇ ਅੱਜ ਅੰਮ੍ਰਿਤਸਰ ਹਲਕਾ ਅਟਾਰੀ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਜਸਵਿੰਦਰ ਸਿੰਘ ਜੱਸ ਨੂੰ ਵਿਦੇਸ਼ ਤੋਂ ਕਾਲ ਆਉਂਦੀ ਹੈ ਤੇ 50 ਲੱਖ ਦੀ ਜਿਹੜੀ ਫਿਰੌਤੀ ਮੰਗੀ ਜਾ ਰਹੀ ਹੈ। ਪਰਿਵਾਰ ਇਸ ਟਾਈਮ ਬਹੁਤ ਹੀ ਮਾੜੇ ਹਾਲਾਤਾਂ ਤੋਂ ਰਿਹਾ, ਕਿਉਂਕਿ ਰਾਤੀ ਵੀ ਇਸ ਨੌਜਵਾਨ ਵੱਲੋਂ ਸੜਕ ਦੇ ਉੱਪਰ ਬਹਿ ਕੇ ਇਨਸਾਫ ਦੀ ਗੁਹਾਰ ਲਗਾਈ ਸੀ, ਲੇਕਿਨ ਅੱਜ ਦੁਕਾਨਦਾਰਾਂ ਵੱਲੋਂ ਤੇ ਪਿੰਡ ਦੇ ਲੋਕਾਂ ਵੱਲੋਂ ਹਲਕਾ ਅਟਾਰੀ ਦੇ ਪਿੰਡ ਅਟਾਰੀ ਵਿਖੇ ਧਰਨਾ ਲਗਾ ਕੇ ਇਨਸਾਫ ਦੀ ਮੰਗ ਕੀਤੀ ਆ। ਤਸਵੀਰਾਂ ਪਹਿਲਾਂ ਤੁਹਾਨੂੰ ਜਸਵਿੰਦਰ ਸਿੰਘ ਜੱਸ ਦੇ ਘਰ ਦੀਆਂ ਦਿਖਾ ਰਿਹਾ, ਜਿੱਥੇ ਕਿ ਤੁਸੀਂ ਦੇਖ ਸਕਦੇ ਕਿ ਜੰਗਲੇ ਨਾਲ ਪੂਰਾ ਜਿਹੜਾ ਘਰ ਢੱਕਿਆ ਹੋਇਆ ਤਾਂ ਜੋ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਨਾ ਹੋ ਸਕੇ। ਤੇ ਸਾਡੇ ਨਾਲ ਮੌਜੂਦ ਹੈ ਜਸਵਿੰਦਰ ਸਿੰਘ ਜੱਸ, ਜਿਹੜੇ ਪਰਿਵਾਰ ਨੂੰ ਜਿਹੜੀ ਧਮਕੀ ਮਿਲੀ ਹੈ। ਕੀ ਕਹਿਣਾ ਚਾਹੋਗੇ? ਆਏ ਦਿਨ ਹੀ ਗੈਂਗਸਟਰਾਂ ਦੀਆਂ ਜਿਹੜੀਆਂ ਧਮਕੀਆਂ ਮਿਲਦੀਆਂ ਲੋਕਾਂ ਨੂੰ, ਤੁਹਾਨੂੰ ਕਿਹਦੇ ਵੱਲੋਂ ਕਾਲ ਆਈ ਹੈ?
ਦੇਖੋ ਜੀ, ਮੈਨੂੰ ਪਿਛਲੇ ਹਫ਼ਤੇ ਤੋਂ ਹੀ ਕਾਲਾਂ ਆ ਰਹੀਆਂ ਸੀ ਜਿਹੜੇ ਕਾਲ ਕਰਦੇ ਹੁੰਦੇ, ਸਹੀ ਨਾਂ ਤੇ ਦੱਸਦੇ ਨਹੀਂ ਹੁੰਦੇ। ਤੇ ਕਾਲਾਂ ਆ ਰਹੀਆਂ, ਪਹਿਲਾਂ ਤੇ ਸੁਣਦੇ ਸੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸੁਣਦੇ ਸਾਂ ਕਿ ਫਿਰੌਤੀ ਲਈ ਕਾਲ ਆ ਗਈ ਹੈ ਜੀ, ਇਹ ਹੋ ਗਿਆ। ਹੁਣ ਸਾਡਾ ਐਂਡ ਤੇ ਬੈਠੇ ਆ ਬਾਰਡਰ ਤੇ, ਦੇਸ਼ ਦੇ ਐਂਡ ਦੇ ਉੱਤੇ, ਛੋਟਾ ਜਿਹਾ ਪਿੰਡ ਆ, ਕਸਬਾ, ਜਿਹਦੇ ਵਿੱਚ ਕਾਰੋਬਾਰ ਕਰ ਰਹੇ ਆ, ਤੇ ਵੇਖ ਕੇ ਤੇ ਮੈਨੂੰ ਫਿਰੌਤੀ ਦੀ ਜਿਹੜੀ ਆ ਬਾਹਰੋਂ ਕਾਲ ਆਈ ਆ ਤੇ 50 ਲੱਖ ਰੁਪਏ ਦੀ ਉਹਨਾਂ ਨੇ ਡਿਮਾਂਡ ਕੀਤੀ ਸੀ, ਜਿਹੜਾ ਕਿ ਮੈਂ ਦੇਣ ਤੋਂ ਉਹਨਾਂ ਨੂੰ ਬਿਲਕੁਲ ਮਨਾ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਲਗਾਤਾਰ ਧਮਕੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਧਮਕੀਆਂ ਤੋਂ ਰਾਤ ਫਿਰ ਕਾਲ ਆਈ ਸੀ ਵੀ ਭੱਜ ਲਾ ਕਾਕਾ ਜਿੱਥੇ ਭੱਜਣਾ ਈ, ਆਪਣਾ ਜ਼ੋਰ ਲਾ ਲਿਆ ਈ, ਸਰਕਾਰ ਦਾ ਜ਼ੋਰ ਵੇਖ ਖਾ ਲਿਆ ਈ, ਹੁਣ ਤੈਨੂੰ ਵੀ ਮਾਰਨਾ ਈ, ਤੇਰਾ ਪੁੱਤ ਵੀ ਮਾਰਨਾ ਈ। ਬਸ ਆਹ ਗੱਲ ਲਾਸਟ ਕਾਲ ਹੋਈ ਆ। ਉਸ ਤੋਂ ਬਾਅਦ ਮੈਂ ਵੀ ਜਜ਼ਬਾਤੀ ਹੋ ਕੇ ਉਹਨਾਂ ਨੂੰ ਗਾਲਾਂ ਵੀ ਕੱਢੀਆਂ, ਲਾਈਵ ਹੋ ਕੇ ਅੱਜ ਦੇ ਹਾਲਾਤ ਵੀ ਲੋਕਾਂ ਨੂੰ ਦੱਸੇ ਆ। ਜੇ ਡਰ ਜਾਂਦਾ ਤੇ ਦੇ ਵੀ ਦਿੰਦਾ, ਪਰ ਮੇਰੇ ਕੋਲ ਇੰਨਾ ਹੈ ਨਹੀਂ ਕਿ ਮੈਂ ਇਹਨਾਂ ਨੂੰ ਫਿਰੌਤੀਆਂ ਦੇਵਾਂ।
ਲੱਗਦਾ ਵੀ ਜੇ ਆਪਾਂ ਇੱਕ ਵਾਰੀ ਪੈਸੇ ਦੇ ਦਈਏ ਤੇ ਉਹਨਾਂ ਨੂੰ ਮੋਹ ਪੈ ਜਾਣਾ ਵੀ ਇਹ ਕੋਲ ਹੋਰ ਪੈਸੇ ਲੈ, ਕਿਉਂਕਿ ਇਹ ਕਈ ਵਾਰ ਇਸ ਤਰ੍ਹਾਂ ਮਾਮਲੇ ਸਾਹਮਣੇ ਹੁੰਦੇ ਆ, ਕੋਈ ਪਰਿਵਾਰ ਜਿਹੜਾ ਪੈਸੇ ਦੇ ਦਿੰਦਾ, ਉਸ ਤੋਂ ਬਾਅਦ ਫਿਰ ਦੂਜੀ ਜਿਹੜੀ ਗੈਂਗਸਟਰ ਵੱਲੋਂ ਧਮਕੀਆਂ ਮਿਲਦੀਆਂ ਵੀ ਸਾਨੂੰ ਪੈਸੇ ਦਿੱਤੇ ਜਾਣ।
ਦੇਖੋ ਜੀ, ਇਹ ਕੁਛ ਐਗਜ਼ਾਮਪਲਾਂ ਸਾਹਮਣੇ ਆਈਆਂ ਵੀ ਆ, ਕੁਛ ਨੇ ਦਿੱਤੇ ਸੀ, ਉਹਨਾਂ ਨੂੰ ਦੂਜੇ ਗੈਂਗ ਵੱਲੋਂ ਫਿਰ ਧਮਕੀਆਂ ਆ ਗਈਆਂ, ਸਾਨੂੰ ਵੀ ਦਿਓ। ਪਰ ਵੀਰੇ, ਅਸੀਂ ਕੋਈ ਬੇਈਮਾਨੀ ਨਹੀਂ ਕਰਦੇ, ਅਸੀਂ ਕੋਈ ਨਸ਼ਾ ਨਹੀਂ ਵੇਚਿਆ, ਮਿਹਨਤ ਮਜ਼ਦੂਰੀ ਕਰਦੇ ਹਾਂ, ਕਾਰੋਬਾਰ ਕਰਦੇ ਹਾਂ, ਵਪਾਰੀ ਹਾਂ, ਰੋਜ਼ਗਾਰ ਦੇ ਰਹੇ ਹਾਂ ਆਪਣੇ ਬੰਦਿਆਂ ਨੂੰ, ਨਾਲ ਰਲ ਕੇ ਟੀਮ ਬਣ ਕੇ ਕੰਮ ਕਰ ਰਹੇ ਹਾਂ। ਅੱਜ ਮਿਹਨਤ ਦੀ ਕਮਾਈ, ਕਰਜ਼ੇ ਚੁੱਕ ਕੇ, ਲਿਮਟਾਂ ਚੁੱਕ ਕੇ ਬੈਂਕਾਂ ਤੋਂ ਕਾਰੋਬਾਰ ਕਰਨ ਡਏ ਹਾਂ। ਕਿੱਦਾਂ ਕਿਸੇ ਨੂੰ ਮੁਫਤ 'ਚ ਦੇ ਦਈਏ? ਕੀ ਅਸੀਂ ਠੱਗੀ ਮਾਰੀ ਹੈ ਕਿਸੇ ਨਾਲ? ਕੋਈ ਇਲਾਕਾ ਕਹਿ ਦੇ ਕਿ ਮੈਂ ਅਟਾਰੀ ਦੇ ਵਿੱਚੋਂ ਕਿਸੇ ਦਾ ਰੁਪਈਆ ਵੀ ਦੇਣਾ ਹੋਵੇ ਜਾਂ ਠੱਗੀ ਮਾਰੀ ਹੋਵੇ ਜਾਂ ਨਸ਼ਾ ਕੀਤਾ ਹੋਵੇ ਜਾਂ ਮੇਰੇ ਮਾਂ ਪਿਓ, ਸਾਡੀ ਖਾਨਦਾਨੀ ਦੇ ਵਿੱਚ ਵੀ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੋਵੇ, ਕਿਉਂ ਇਹਨਾਂ ਲੋਕਾਂ ਨੂੰ ਅਸੀਂ ਦਈਏ? ਜੇ ਅੱਜ ਮੈਂ ਆਵਾਜ਼ ਨਾ ਚੁੱਕਾਂ ਤੇ ਫਿਰ ਕੀ ਹੋਊਗਾ? ਲੋਕਾਂ ਨੇ ਇਹਨਾਂ ਨੂੰ ਪੈਸੇ ਦੇਈ ਜਾਣੇ। ਜੇ ਦਿਓਗੇ ਵੀਰੋ ਤੇ ਹਿਸਾਬ ਲਾ ਲਓ, ਅੱਜ ਤੁਸੀਂ 10 ਦਿਓ, 20 ਦਿਓ, 50 ਦਿਓ, ਇਹ 50 ਨਾਲ ਹੋਰ ਅਸਲਾ ਆਊ ਤੇ ਸਮਝੋ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ ਖਤਮ ਆ। ਜੇ ਤੁਸੀਂ ਦਿਓਗੇ ਹੀ ਇਹਨਾਂ ਨੂੰ ਕੱਖ ਤੇ ਭੁੱਖੇ ਮਰਨਗੇ ਤੇ ਆਪੇ ਖਤਮ ਹੋ ਜਾਣਗੇ। ਜਦੋਂ ਤੁਸੀਂ ਦੇਈ ਜਾਓਗੇ ਤੇ ਫਿਰ ਇਹੀ ਕੁਛ ਹੋਣਾ, ਉਸੇ ਪੈਸੇ ਦਾ ਗਲਤ ਯੂਜ਼ ਕਰਨਗੇ, ਉਸੇ ਪੈਸੇ ਨਾਲ ਮਹਿੰਗੇ ਹਥਿਆਰ ਲਿਆਉਣਗੇ, ਉਸੇ ਪੈਸੇ ਨਾਲ ਤੁਹਾਡੇ ਪਰਿਵਾਰਾਂ ਨੂੰ ਮਾਰਨਗੇ। ਔਰ ਸੱਚਾਈ ਜੇ, ਸੱਚਾਈ ਹੈ, ਮੈਂ ਵੀ ਆਮ ਆਦਮੀ ਪਾਰਟੀ ਦਾ ਹਲਕਾ ਅਟਾਰੀ ਦਾ ਵਪਾਰ ਮੰਡਲ ਦਾ ਪ੍ਰਧਾਨ ਹੋਣ ਦੇ ਨਾਤੇ ਸੱਚਾਈ ਗੱਲ ਹੈ, ਮੈਂ ਆਪਣੀ ਟੀਮ ਨੂੰ ਕੀ ਕੀ ਮੈਂ ਆਪਣੇ ਅਟਾਰੀ ਦੇ ਵਪਾਰੀਆਂ ਨੂੰ ਕਹਾਂ ਜੇ ਮੈਂ ਖੁਦ ਸੇਫ ਨਹੀਂ, ਮੇਰੀ ਖੁਦ ਸੇਫ।
ਦਫ਼ਤਰ ਜਿਹੜਾ ਆਮ ਪਾਰਟੀ ਦਾ ਬਣਾਇਆ ਵਾ ਹਲਕਾ ਅਟਾਰੀ ਦਾ, ਜੇ ਆਮ ਪਾਰਟੀ ਦੇ ਆਮ ਲੋਕ ਹੀ ਨਹੀਂ ਸਹੀ ਢੰਗ ਨਾਲ ਆਪਣੇ ਪਰਿਵਾਰ ਦੇ ਵਿੱਚ ਰਹਿ ਸਕਦੇ ਤੇ ਆਮ ਲੋਕਾਂ ਦੀ ਆਪਾਂ ਕੀ ਸੇਵਾ ਕਰਾਂਗੇ?
ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹੀ ਗੱਲ ਆਪਣੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਸਰਦਾਰ ਜੀ, ਅਸੀਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਬਦਲਾਅ ਕੀਤਾ, ਅਸੀਂ ਅੱਜ ਵੀ ਆਮ ਆਦਮੀ ਪਾਰਟੀ 'ਚ ਹਾਂ, ਨਾਲ ਖੜ੍ਹੇ ਹਾਂ, ਐਮਐਲਏ ਸਾਹਿਬ ਨਾਲ ਦਿਨ ਰਾਤ ਮਿਹਨਤ ਕੀਤੀ ਆ ਡਟ ਕੇ। ਅਸੀਂ ਅੱਜ ਵੀ ਕਦੀ ਆਮ ਆਦਮੀ ਪਾਰਟੀ ਮੁਰਦਾਬਾਦ ਨਹੀਂ ਕਿਹਾ, ਅੱਜ ਵੀ ਜਿੰਦਾਬਾਦ ਆ। ਪਰ ਸਾਡੀ ਪਾਰਟੀ ਆ, ਅਸੀਂ ਪਾਰਟੀ ਨੂੰ ਇੱਕ ਸੁਝਾਅ ਵੀ ਦੇਣਾ ਚਾਹਾਂਗਾ।
ਵੀ ਮਾਨ ਸਾਹਿਬ, ਬਿਜਲੀ ਦੇ ਬਿੱਲ ਲਾ ਦਿਓ, ਕੋਈ ਫਰਕ ਨਹੀਂ ਪੈਣਾ ਬਿਜਲੀ ਦਾ, ਕੁਛ ਨਹੀਂ ਫਰਕ ਹੋਰ ਕੰਮਾਂ ਦਾ ਪੈਣਾ, ਚਾਰ ਕੰਮ ਘੱਟ ਵੀ ਹੋ ਜਾਣੇ। 70 ਸਾਲਾਂ ਤੋਂ ਗਲੀਆਂ ਨਾਲੀਆਂ ਪ੍ਰੋਪਰ ਨਹੀਂ ਬਣੀਆਂ, ਨਾ 2 ਸਾਲ ਬਣ ਗਈਆਂ ਤੇ ਕੋਈ ਨਹੀਂ, ਪਰ ਜੇ ਤੁਸੀਂ ਦੋ ਕੰਮ ਕਰ ਦਿਓ, ਇੱਕ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਓ, ਇੱਕ ਗੈਂਗਵਾਦ ਖਤਮ ਕਰ ਦਿਓ, ਸਰਕਾਰ ਆਮ ਆਦਮੀ ਪਾਰਟੀ ਦੀ ਜਾਣੀ ਨਹੀਂ। ਤੇ ਜੇ ਕੰਮ ਨਾ ਹੋਇਆ ਤੇ ਐਮਪੀ ਦੀ ਇਲੈਕਸ਼ਨਾਂ ਦੇ ਵਿੱਚ ਆਪਾਂ ਮਿਹਨਤ ਕਰਕੇ ਵੇਖ ਲਈ ਜੀ। ਆਪਾਂ ਮੂਧੇ ਮੂੰਹ ਡਿੱਗ ਚੁੱਕੇ ਜੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਮੂਧੇ ਮੂੰਹ ਡਿੱਗਾਂਗੇ। ਹੋ ਸਕਦਾ ਕਿ 92ਆਂ ਦੀ ਜਗ੍ਹਾ ਤੇ 9 ਨਾ ਆਉਣ, ਜੋ ਹਾਲਾਤ ਜੇ।
ਜੇ ਦੇਖਿਆ ਜਾਵੇ ਹਲਕਾ ਅਟਾਰੀ ਦੇ ਵਿੱਚ ਕਾਫੀ ਪਿੰਡ ਪੈਂਦੇ ਨੇ, ਜੇ ਦੇਖਿਆ ਜਾਵੇ ਜਿਹੜਾ ਧਰਨਾ ਲਗਾਇਆ ਪੂਰੇ ਪਿੰਡ ਦੇ ਜਿਹੜੇ ਨੌਜਵਾਨ ਨੇ ਜਾਂ ਵਰਕਰ ਨੇ ਉਹ ਪਹੁੰਚੇ ਨਹੀਂ ਹੈ। ਕੀ ਲੱਗਦਾ ਕਿ ਅੱਜ ਤੁਹਾਡੇ ਵੱਲ ਨਹੀਂ ਆਇਆ ਤੇ ਕੱਲ੍ਹ ਉਹਨਾਂ ਪਰਿਵਾਰਾਂ ਨੂੰ ਇੱਦਾਂ ਧਮਕੀਆਂ ਮਿਲ ਸਕਦੀਆਂ ਨੇ?
ਦੇਖੋ ਜੀ, ਇਹ ਧਰਨਾ ਕਿਸੇ ਹੋਰ ਪਿੰਡ ਦਾ ਨਹੀਂ, ਇਹ ਸਿਰਫ ਦੇਖੋ ਮੈਂ ਤਾਂ ਕੋਈ ਧਰਨਾ ਲਾਇਆ ਨਹੀਂ। ਮੈਨੂੰ ਇਹ ਜਿਹੜਾ ਅਟਾਰੀ ਦੇ ਆਮ ਲੋਕਾਂ ਨੇ ਤੇ ਦੁਕਾਨਦਾਰਾਂ ਨੂੰ ਦੁੱਖ ਹੋਇਆ, ਉਹਨਾਂ ਨੂੰ ਦੁੱਖ ਹੋਇਆ ਕਿਉਂਕਿ ਮੈਂ ਕਾਰੋਬਾਰੀ, ਉਹਨਾਂ ਨੂੰ ਹੈਗਾ ਵੀ ਅੱਜ ਇੱਥੇ ਭੀੜ ਪਈ, ਕੱਲ੍ਹ ਨੂੰ ਸਾਡੇ ਤੇ ਪਏ।
ਵਰਕਰਾਂ ਦੀ ਗੱਲ ਕਰੀਏ, ਵਰਕਰਾਂ ਦੀ।
ਇਸ ਕਰਕੇ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ ਉਹਨਾਂ ਨੇ ਆਪਣੀ ਆਵਾਜ਼ ਪਹੁੰਚਾਈ ਆ ਉੱਪਰ ਵੀ ਆਹ ਚੀਜ਼ ਹਾਲਾਤ ਹੋ ਰਹੇ ਆ, ਤੇ ਮੈਂ ਵੀ ਹਾਲਾਤਾਂ ਤੋਂ ਜਾਣੂ ਕਰਨਾ ਚਾਹੁੰਦਾ। ਮੈਨੂੰ ਨਹੀਂ ਪਤਾ ਕਿ ਸਾਡੇ 92 ਐਮਐਲਏ ਨੇ ਅਜੇ ਤੱਕ ਕੋਈ ਆਵਾਜ਼ ਨਹੀਂ ਉਠਾਈ ਉੱਥੇ ਵਿਧਾਨ ਸਭਾ ਦੇ ਵਿੱਚ ਕਿ ਪੰਜਾਬ ਦੇ ਕੀ ਹਾਲਾਤ ਨੇ। ਵਾਹ ਵਾਹ ਅਸੀਂ ਵੀ ਕਰਦੇ ਹਾਂ, ਅਸੀਂ ਵੀ ਆਪਣੀ ਆਮ ਆਦਮੀ ਪਾਰਟੀ ਦੇ ਬਰਖਲਾਫ ਗੱਲ ਸੁਣਨੀ ਬਰਦਾਸ਼ਤ ਨਹੀਂ ਕਰਦੇ, ਅਸੀਂ ਵੀ ਉਲਟੇ ਮੂੰਹ ਉਹਨਾਂ ਨੂੰ ਪੈਂਦੇ ਹਾਂ, ਪਰ ਅੰਦਰੋਂ ਅਸੀਂ ਖੋਖਲੇ ਜੇ। ਸੱਚਾਈ ਜੇ ਕਿ ਅੰਦਰੋਂ ਅਸੀਂ ਖੋਖਲੇ ਹੋ ਗਏ ਹਾਂ।
ਜੇ ਮੈਂ ਤੁਹਾਡੇ ਘਰ ਦੀ ਗੱਲ ਕਰਾਂ, ਕਾਫੀ ਜੰਗਲੇ ਲੱਗੇ ਹੋਏ ਨੇ, ਕੀ ਕਾਰਨ ਹੋਇਆ?
ਇਹ ਜੰਗਲੇ ਪੁਰਾਣੇ ਨਹੀਂ, ਇਹ ਇੱਕੋ ਦਿਨ ਦੇ ਵਿੱਚ ਪਿਛਲੇ ਹਫਤੇ ਤੋਂ ਮੇਰੀ ਘਰ ਜੇਲ੍ਹ ਬਣਾਈ ਪਈ ਹੈ। ਮੇਰਾ ਬੱਚਾ ਸਕੂਲੋਂ ਹਟਿਆ ਪਿਆ ਹੈ, ਘਰੇ ਬੈਠਾ ਹੈ, ਉਹ ਵੀ ਕਹਿੰਦਾ ਪਾਪਾ।
ਕਿੰਨਾ ਕੁ ਚਿਰ ਇੱਦਾਂ ਫਿਰ ਘਰੇ ਬੈਠੇ ਰਹੋਗੇ?
ਇਹੀ ਤੇ ਕਾਰਨ ਹੈ, ਇਹੀ ਤੇ ਦੁੱਖ ਹੋ ਕੇ ਤੇ ਅੱਜ ਮੈਂ ਸਾਹਮਣੇ ਆਇਆ। ਮੈਂ ਮਾਨਸਿਕ ਤੌਰ ਤੇ ਬਿਮਾਰ ਹੋ ਰਿਹਾ। ਠੀਕ ਹੈ, ਪ੍ਰਸ਼ਾਸਨ ਦਾ ਧੰਨਵਾਦ ਹੈ, ਐਸਐਸਪੀ ਸਾਹਿਬ ਦਾ ਧੰਨਵਾਦ ਹੈ, ਐਸਐਚਓ ਸਾਹਿਬ ਦਾ ਧੰਨਵਾਦ ਹੈ। ਅੱਧੀ ਕਾਲ ਕਰੋ ਪੁਲਿਸ ਆਉਂਦੀ ਹੈ, ਪਰ ਸਿਕਿਉਰਿਟੀ ਵੀ ਲਾਈ ਹੋਈ ਹੈ, ਪਰ ਅੰਦਰ ਵੜ ਕੇ ਨਹੀਂ ਰਿਹਾ ਜਾਣਾ। ਮੈਂ ਬੱਚਾ ਸਕੂਲੋਂ ਪੜ੍ਹਾਈ ਖਰਾਬ ਹੋਈ, ਨਹੀਂ ਰਿਹਾ ਜਾਣਾ, ਮਾਨਸਿਕ ਤੌਰ ਤੇ ਬਿਮਾਰ ਹੋ ਜਾਂਗੇ। ਇਸ ਕਰਕੇ ਅੱਜ ਅਸੀਂ ਅੱਗੇ ਸਾਹਮਣੇ ਆਏ ਹਾਂ। ਗੋਲੀ ਵੱਜਣੀ, ਮਾਰਨੀ, ਜੇ ਗੈਂਗਸਟਰਾਂ ਦੇ ਹੱਥੋਂ ਮੇਰੀ ਮੌਤ ਲਿਖੀ ਆ ਨਾ, ਤੇ ਉਹ ਗੋਲੀ ਮੇਰੇ ਲਈ ਬਣੀ ਆ ਤੇ ਉਹਨੂੰ ਕੋਈ ਰੋਕ ਨਹੀਂ ਸਕਦਾ। ਉਹ ਮੈਨੂੰ ਵੱਜਣੀ ਹੀ ਵੱਜਣੀ ਆ। ਉਹਦੇ ਲਈ ਮੈਂ ਤਿਆਰ ਬਰ ਤਿਆਰ ਆ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ, ਪਰ ਮੇਰੇ ਤੋਂ ਡਰ ਕੇ ਨਹੀਂ ਜੀਆ ਜਾਣਾ। ਮੈਂ ਆਪਣਾ ਕਾਰੋਬਾਰ ਵੀ ਸਾਹਮਣੇ ਕਰੂੰਗਾ। ਤੇ ਜੇ ਇਦਾਂ ਹੀ ਹਾਲਾਤ ਰਹੇ, ਇੰਡਸਟਰੀ ਅੱਗੇ ਪੰਜਾਬ 'ਚ ਨਹੀਂ ਹੈਗੀ, ਅੱਗੇ ਕੋਈ ਮੂੰਹ ਨਹੀਂ ਕਰਦਾ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ, ਇੰਡਸਟਰੀ ਨਹੀਂ ਆਉਂਦੀ। ਜੇ ਮੇਰੇ ਵਰਗੇ ਛੋਟੇ-ਮੋਟੇ ਕਾਰੋਬਾਰੀ ਵੀ ਇਹੋ ਜਿਹਿਆਂ ਤੋਂ ਡਰ ਡਰ ਕੇ ਬਾਹਰ ਭੱਜਣਗੇ। ਮੈਂ ਇੱਕ ਗੱਲ ਮਾਨ ਸਾਹਿਬ ਨੂੰ ਯਾਦ ਕਰਾਉਣੀ ਚਾਹੁੰਦਾ ਹਾਂ। ਮਾਨ ਸਾਹਿਬ, ਇੱਕ ਗੱਲ ਆਪਾਂ ਕਹੀ ਸੀ ਵੀ ਸਮਾਂ ਆਊ, ਬਾਹਰੋਂ ਇੱਥੇ ਆਉਣਗੇ, ਪਰ ਮੈਂ ਹੱਥ ਬੰਨ੍ਹਦਾ ਬਾਹਰ ਵਾਲਿਆਂ ਨੂੰ, ਜੇ ਕੋਈ ਸੋਚ ਵੀ ਸੋਚਣ ਦਾ ਜੇ ਨਾ, ਉੱਥੇ ਫਲੱਸ਼ਾਂ ਸਾਫ਼ ਕਰ ਲਿਓ ਚੰਗੇ ਜੇ, ਉੱਥੇ ਦਿਹਾੜੀ ਕਰ ਲਿਓ ਚੰਗੇ ਜੇ, ਪਰ ਜੇ ਤੁਸੀਂ ਆਣ ਕੇ ਸੋਚੋ ਕਿ ਪੰਜਾਬ 'ਚ ਇੰਡਸਟਰੀ ਲਾ ਕੇ ਜਾਂ ਤੁਸੀਂ ਛੋਟਾ ਮੋਟਾ ਕਾਰੋਬਾਰ ਕਰਕੇ ਤੇ ਆਪਣੇ ਵਤਨ ਤੇ ਆਪਣੀ ਮਿੱਟੀ ਨਾਲ ਜੁੜਨਾ ਹੈ, ਤੇ ਇਹੋ ਜਿਹੀ ਗਲਤੀ ਵੀਰੋ ਨਾ ਕਰਿਓ।
ਭਗਵੰਤ ਮਾਨ ਇਹ ਵੀ ਕਹਿੰਦੇ ਵੀ ਜਿਹੜੇ ਅੰਗਰੇਜ਼ ਉਹ ਬਾਹਰੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਨਗੇ। ਕੀ ਲੱਗਦਾ ਕਿ ਉਹ ਅੰਗਰੇਜ਼ ਤੇ ਆਏ ਨਹੀਂ, ਜਿਹੜੀਆਂ ਕਾਲਾਂ ਬਾਹਰੋਂ ਜ਼ਰੂਰ ਆਉਣ ਲੱਗ ਪਈਆਂ ਪੰਜਾਬੀਆਂ ਨੂੰ?
ਦੇਖੋ ਜੀ, ਇਹ ਤੇ ਬਿਲਕੁਲ ਸੱਚ ਹੈ। ਅੰਗਰੇਜ਼ਾਂ ਦਾ ਤੇ ਮੈਨੂੰ ਪਤਾ ਨਹੀਂ ਤੇ ਨਾ ਕਦੀ ਆਉਣੇ ਆ, ਇਹ ਤੇ ਅਗਲੇ 100 ਸਾਲ ਵੀ ਨਹੀਂ ਆਉਣੇ। ਕਾਲਾਂ ਵੀ ਆਉਣ ਡਈਆਂ ਤੇ ਸਾਡੇ ਲੋਕ ਅੱਜ ਤੁਸੀਂ ਹਾਲਾਤ ਵੇਖੋ ਅੱਗੇ, ਅੱਜ ਜ਼ਰੂਰ ਗ੍ਰੈਜੂਏਸ਼ਨ ਕਰਤੀ ਹੈ, ਪੜ੍ਹ ਪੜ੍ਹ ਕੇ ਬੱਚੇ ਬਾਹਰ ਭੱਜੀ ਜਾਂਦੇ, ਇੱਥੇ ਰਹਿ ਕੇ ਕੋਈ ਰਾਜੀ ਨਹੀਂ। ਕੋਈ ਬੱਚੇ ਦਾ ਸੁਪਨਾ, ਹਰ ਬੱਚੇ ਆਈਲੈਟਸਾਂ 'ਚ ਭੀੜ ਲੱਗੀ ਬਾਹਰ ਜਾਣ ਦੇ। ਦੁੱਖ ਕਾਹਦਾ? ਮੈਂ ਵੀ ਹਾਂ, ਮੈਨੂੰ ਵੀ ਇੱਕੋ ਵੀ ਮੇਰਾ ਬੱਚਾ ਵੀ ਇੱਥੋਂ ਨਿਕਲ ਜੇ, ਕਿਉਂਕਿ ਮੈਨੂੰ ਅੱਗੇ ਸੇਫਟੀ ਨਹੀਂ ਨਜ਼ਰ ਆਉਂਦੀ। 11 ਸਾਲਾਂ ਬਾਅਦ ਮਹਾਰਾਜ ਜੀ ਮੈਨੂੰ ਪੁੱਤ ਦਿੱਤਾ, ਅੱਜ 7 ਸਾਲ ਦਾ ਮੇਰਾ ਬੱਚਾ ਹੋ ਗਿਆ। ਇੱਕ ਨਕਲੀ ਪਿਸਤੌਲ ਛਾਤੀ ਤੇ ਰੱਖ ਕੇ ਸੌਂਦੇ ਆ, ਸਕੂਲ ਜਾਂਦਾ ਹੈ ਤੇ ਉਹ ਵੀ ਪਿਸਤੌਲ ਨਕਲੀ ਨਾਲ ਲੈ ਕੇ ਜਾਂਦਾ ਤੇ ਗੱਡੀ 'ਚ ਰੱਖ ਕੇ ਜਾਂਦਾ ਹੈ। ਮਾਨਸਿਕ ਸਥਿਤੀ ਆ ਮੇਰੇ ਬੱਚੇ ਦੀ ਹੋ ਚੁੱਕੀ ਆ ਡਰ ਤੋਂ, ਕਿਉਂਕਿ 2020 ਦੇ ਵਿੱਚ ਵੀ ਗੈਂਗਸਟਰਾਂ ਨੇ ਮੇਰੇ ਘਰ ਹਮਲਾ ਕੀਤਾ ਸੀ।
ਵੀ ਪਹਿਲੇ ਵੀ ਤੁਹਾਨੂੰ ਇਦਾਂ ਧਮਕੀਆਂ ਮਿਲੀਆਂ ਗੈਂਗਸਟਰਾਂ ਤੋਂ, ਹੁਣ ਫਿਰ ਦੁਬਾਰਾ ਮਿਲੀ ਹੈ?
ਧਮਕੀਆਂ ਨਹੀਂ ਆ, ਪਹਿਲਾਂ ਤੇ ਮੇਰੇ ਘਰ ਆਣ ਕੇ ਪਏ ਸੀ, ਹਥਿਆਰਾਂ ਦੀ ਨੋਕ ਤੇ ਮੇਰਾ ਬੱਚਾ ਚੁੱਕਿਆ ਗਿਆ ਔਰ ਉਹਨਾਂ ਨੇ ਜੋ ਹਥਿਆਰ ਵੀ ਸਾਡੇ ਲੁੱਟ ਕੇ ਲੈ ਗਏ, ਕਿਉਂਕਿ ਅਣਭੋਲੇ ਸੀ। ਵਲੰਟੀਅਰ ਦੀ ਵਰਦੀ ਦੇ ਵਿੱਚ ਆਏ, ਕਰੋਨਾ ਕਾਲ ਦੇ ਵਿੱਚ ਜਦੋਂ ਪੰਜਾਬ ਪੁਲਿਸ ਦੀ ਵਲੰਟੀਅਰ ਦੀ ਵਰਦੀ ਦੇ ਵਿੱਚ ਆਏ ਸੀ, ਉਦੋਂ ਸਾਰਾ ਉਹਨਾਂ ਨੇ ਕਾਂਡ ਕੀਤਾ, ਜੋ ਵੀ ਲੁੱਟਿਆ ਲਟਾਇਆ ਲੈ ਗਏ, ਹਥਿਆਰ ਲੈ ਗਏ। ਪਰ ਸਰਦਾਰ ਅਮਨਦੀਪ ਸਿੰਘ ਐਸਐਚਓ, ਜਿਨ੍ਹਾਂ ਨੇ ਬੜੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹਨਾਂ ਨੂੰ ਟਰੇਸ ਕਰਕੇ, ਕਾਬੂ ਕਰਕੇ ਜੇਲ੍ਹ 'ਚ ਸੁੱਟ ਦਿੱਤਾ ਸੀ।
ਲੱਗਦਾ ਕਿ ਇਹੋ ਜਿਹੇ ਅਫਸਰ ਹਰ ਜ਼ਿਲ੍ਹੇ ਦੇ ਵਿੱਚ ਹੋਣੇ ਚਾਹੀਦੇ ਜਿਹੜੇ ਕੰਮ ਕਰਦੇ ਇਮਾਨਦਾਰੀ ਦੇ ਨਾਲ?
ਮੈਂ ਕਹਿੰਦਾ ਜੀ, ਇਹੋ ਜਿਹੇ ਅਫਸਰ ਹੋਣੇ ਚਾਹੀਦੇ, ਜ਼ਰੂਰ ਹੋਣੇ ਚਾਹੀਦੇ, ਕਿਉਂਕਿ ਇਹੋ ਜਿਹੇ ਅਫਸਰ ਹੋਣਗੇ ਨਾ ਤੇ ਇਹੋ ਜਿਹੇ ਗੁੰਡੇ ਜਿਹੜੇ ਉੱਠਣਗੇ ਨਹੀਂ। ਅੱਜ ਡਰ ਆ, ਜਿੱਥੇ ਚੰਗੇ ਐਸਐਚਓ ਲੱਗੇ ਨੇ, ਜਿੱਥੇ ਚੰਗਾ ਲੱਗੇ ਉੱਥੇ। ਮੈਂ ਬਾਕੀ ਕਿ ਪੁਲਿਸ ਸਾਰੀ ਚੰਗੀ ਆ ਸਾਡੀ, ਪੰਜਾਬ ਦੀ ਪੁਲਿਸ ਬਹੁਤ ਵਧੀਆ, ਮਾੜੀ ਨਹੀਂ, ਪਰ ਪੁਲਿਸ ਨੂੰ ਪਾਵਰਾਂ ਤੇ ਦੇਣ ਕਮ ਸੇ ਕਮ ਜਣੇ ਖਣੇ। ਅੱਜ ਤੇ ਪੁਲਿਸ ਵਾਲੇ ਪਰਿਵਾਰ ਨਹੀਂ ਸੇਫ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਆ ਤੁਸੀਂ ਵੇਖੀ ਹੋਣੀ ਥੋੜ੍ਹੇ ਦਿਨ ਪਹਿਲਾਂ ਕਿ ਇੱਕ ਐਸਐਚਓ ਨੂੰ ਇੱਕ ਗੈਂਗਸਟਰ ਧਮਕੀਆਂ ਦਿੰਦੇ ਆ। ਆਹ ਹਾਲਾਤ ਆ ਪੰਜਾਬ ਦੇ। ਜੇ ਪੰਜਾਬ ਪੁਲਿਸ ਦੇ ਆਪਣੇ ਪਰਿਵਾਰ ਸੇਫ ਨਹੀਂ ਹੋਣਗੇ ਤੇ ਸਾਡੀ ਸੇਫਟੀ ਉਹ ਕਿੱਥੋਂ ਕਰਨਗੇ?
ਜੇ ਦੇਖਿਆ ਜਾਵੇ ਕਾਂਗਰਸ ਵੱਲੋਂ ਵੀ ਆਏ ਦੇ 2 ਦਿਨ ਤੋਂ ਲਗਾਤਾਰ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਲਾਅ ਆਰਡਰ ਨੂੰ ਲੈ ਕੇ, ਕੀ ਸਥਿਤੀ ਲੱਗਦੀ ਹੈ ਕਿ ਪਹਿਲੀਆਂ ਸਰਕਾਰਾਂ ਨਾਲ ਇਹ ਸਰਕਾਰ ਦਾ ਕਿੰਨਾ ਕੁ ਕਾਰਜਗੁਜ਼ਾਰ ਹੈਗਾ?
ਦੇਖੋ ਜੀ, ਮੈਂ ਆਪਣੀ ਪਾਰਟੀ ਨੂੰ ਮਾੜਾ ਨਹੀਂ ਕਹਿਣਾ, ਕਿਉਂਕਿ ਫੇਰ ਮੈਂ ਅੰਨ੍ਹਾ ਭਗਤ ਆ, ਠੀਕ ਹੈ। ਉਹਨਾਂ ਆਪਣੀ ਸੋਚ, ਮੈਂ ਤੇ ਆਪ ਮੇਰੇ ਤੋਂ ਲੈ ਲਓ, ਮੈਂ ਤਾਂ ਖੁਦ ਆਮ ਆਦਮੀ ਪਾਰਟੀ ਦਾ ਜੁੜਿਆ, ਇਹ ਤੋਂ ਵੱਡੀ ਹੋਰ ਐਗਜ਼ਾਮਪਲ ਕੀ ਜੇ। ਔਰ ਮੈਂ ਵੀ ਅੱਜ ਤੋਂ ਗਾਂਹ ਕਹਿਣਾ ਚਾਹੁੰਦਾ ਗੱਲ ਕਿ ਮੈਂ ਬੜੇ ਦਿਨ ਅੰਦਰ ਵੜ ਵੜ ਕੇ ਵੇਖ ਲਿਆ, ਸੌਂ ਕੇ ਵੇਖ ਲਿਆ, ਹੁਣ ਮੇਰੀ ਮਾਨਸਿਕ ਸਥਿਤੀ ਉਸ ਤਰ੍ਹਾਂ ਦੀ ਨਹੀਂ ਰਹੀ। ਹੁਣ ਤੇ ਮੈਂ ਆਪਣੇ ਅੱਡੇ ਤੇ ਬਵਾਂਗਾ, ਕਾਰੋਬਾਰ ਕਰਾਂਗਾ। ਹਾਂ, ਅੱਜ ਤੋਂ ਮੇਰੇ ਜਾਂ ਮੇਰੇ ਪਰਿਵਾਰ ਦੇ ਕੋਈ ਵੀ ਜੀਅ ਦਾ ਨੁਕਸਾਨ ਹੁੰਦਾ, ਕੋਈ ਬਾਹਰ ਦਾ ਜ਼ਿੰਮੇਵਾਰ ਨਹੀਂ, ਮੇਰੀ ਆਪਣੀ ਆਮ ਆਦਮੀ ਪਾਰਟੀ ਹੋਊਗੀ ਤੇ ਸਾਡਾ ਪ੍ਰਸ਼ਾਸਨ ਹੋਊਗਾ।
ਦੇਖਿਆ ਜਾਵੇ ਰਾਤੀ ਵੀ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕਾਫੀ ਭਾਵੁਕ ਹੋਏ ਸੀ, ਰੋ ਰੋ ਕੇ ਜਿਹੜੀ ਆ ਫਰਿਆਦ ਕਰ ਰਹੇ ਸੀ ਕਿ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਸਰਕਾਰ ਹੋਊਗੀ, ਪੁਲਿਸ ਪ੍ਰਸ਼ਾਸਨ ਹੋਊਗੀ। ਹੁਣ ਪੁਲਿਸ ਦੀ ਕਾਰਗੁਜ਼ਾਰੀ ਦੀ ਗੱਲ ਕਰੀਏ ਤੇ ਕੀ ਪੁਲਿਸ ਨੇ ਤੁਹਾਡੀ ਕਾਰਵਾਈ ਕੀਤੀ ਹੈ?
ਦੇਖੋ ਜੀ, ਪੁਲਿਸ ਨੇ ਸਿਕਿਉਰਿਟੀ ਲਾਈ ਹੋਈ ਆ, ਸਿਕਿਉਰਿਟੀ ਤੇ ਚਲੋ ਉਦਣ ਦੀ ਹੀ ਲੱਗੀ ਹੋਈ ਆ, ਪਰ ਕੁਛ ਨਾ ਕੁਛ ਸਾਨੂੰ ਇਹ ਜਿੰਨਾ ਚਿਰ ਡਰ ਅੰਦਰਲਾ ਖਤਮ ਨਹੀਂ ਹੁੰਦਾ ਵੀ ਇਹੋ ਜਿਹੇ ਗੰਦੇ ਲੋਕਾਂ ਨੂੰ ਫੜਨਾ ਚਾਹੀਦਾ। ਕੱਲੀ ਮੇਰੀ ਗੱਲ ਨਹੀਂ ਆ, ਮੈਨੂੰ ਤੇ ਸਿਕਿਉਰਿਟੀ ਮਿਲ ਗਈ, ਹੋ ਗਿਆ ਉਹ, ਪਰ ਇਹੋ ਜਿਹੇ ਬੜੇ ਦੁਕਾਨਦਾਰ ਲੋਕ ਨੇ ਪੰਜਾਬ ਦੇ ਵਿੱਚ, ਇਹੋ ਜਿਹੇ ਬੜੇ ਆ, ਜਣੇ ਖਣੇ ਨੂੰ ਰੋਜ਼ ਧਮਕੀਆਂ ਆ ਰਹੀਆਂ। ਗੱਲ ਪੰਜਾਬ ਨੂੰ ਬਚਾਉਣ ਦੀ ਆ, ਪੰਜਾਬੀਅਤ ਨੂੰ ਬਚਾਉਣ ਦੀ ਆ। ਜੇ ਜੋਗੀ ਵਰਗੇ ਨੇ ਪਾਵਰ ਦਿੱਤੀ ਸੀ, ਅੱਜ ਸੀਐਮ ਭਗਵੰਤ ਮਾਨ ਜੇ ਉਹੋ ਜਿਹੀ ਪਾਵਰ ਆਪਣੀ ਪੰਜਾਬ ਪੁਲਿਸ ਨੂੰ ਦਵੇ ਤੇ ਪੰਜਾਬ ਪੁਲਿਸ ਜੇ ਅੱਤਵਾਦ ਖਤਮ ਕਰ ਸਕਦੀ ਤੇ ਇਹ ਕੀ ਚੀਜ਼ ਹੈ? ਅੱਜ ਮੇਰੇ ਅਟਾਰੀ ਦੇ ਵਿੱਚ ਹੀ ਮੈਂ ਦਾਅਵੇ ਨਾਲ ਕਹਿ ਦਿੰਦਾ, ਚੰਗੀ ਤਰ੍ਹਾਂ ਤਫਤੀਸ਼ ਹੋ ਜੇ, ਜਿੰਨਾ ਜਿੰਨਾ 2 ਨੰਬਰ ਦਾ ਹਥਿਆਰ ਅਟਾਰੀ ਦੇ ਵਿੱਚ ਆਉਂਦਾ ਬਾਰਡਰ ਰਸਤੇ, ਅੱਗੇ ਤੇ ਕੱਲੀ ਸਮੈਕ ਆਉਂਦੀ ਸੀ ਨਾ, ਹੁਣ ਸਮੈਕ ਦੇ ਨਾਲ ਪਿਸਤੌਲ ਵੀ ਬੰਨ ਬੰਨ ਕੇ।
ਬਾਰਡਰ ਤੋਂ ਕਿੰਨੇ ਕਿਲੋਮੀਟਰ ਦੂਰ ਹੈ?
ਮੈਂ ਬਿਲਕੁਲ ਬਾਰਡਰ ਤੇ ਬੈਠਾ ਜੀ। ਆਏ ਦਿਨ ਇੱਥੇ ਡਰੋਨ ਡਿੱਗਣ ਦੇ ਹੁੰਦੇ ਆ। ਸਾਲਾ ਇਹ ਡਰ ਪਿਆ ਹੁੰਦਾ ਵੀ ਪਤਾ ਨਹੀਂ ਕਿਤੇ ਸਾਡੇ ਘਰ ਤੇ ਨਾ ਡਿੱਗ ਜੇ। ਇਹ ਵੀ ਚੀਜ਼ ਦਾ ਡਰ ਵੀ ਜਿਹਦੇ ਕੋਠੇ ਤੇ ਡਿੱਗ ਗਿਆ ਨਾ ਉਹਦਾ ਹੀ ਵੱਜ ਜਾਣਾ। ਇੰਨਾ ਡਰ ਲੱਗਦਾ ਹੈ ਇੱਕ ਆਮ ਵਪਾਰੀ ਨੂੰ ਇੱਥੇ।
ਬਿਲਕੁਲ ਜੀ, ਇਹ ਸੀ ਜਸਵਿੰਦਰ ਸਿੰਘ ਜੱਸ। ਪਹਿਲਾਂ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਪਰਿਵਾਰ ਜਿਹੜਾ ਇਸੇ ਹਾਲਾਤ ਦੇ ਵਿੱਚ ਰਹਿ ਰਿਹਾ, ਜੰਗਲੇ ਜਿਹੜੇ ਲਗਾਏ ਗਏ ਨੇ ਤੇ ਰਾਤੀ ਵੀ ਜਸਵਿੰਦਰ ਸਿੰਘ ਜੱਸ ਵੱਲੋਂ ਜਿਹੜੀ ਆ ਸੜਕ ਤੇ ਬਹਿ ਕੇ ਪ੍ਰਦਰਸ਼ਨ ਕੀਤਾ ਗਿਆ, ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਡੇ ਪਰਿਵਾਰ ਦੀ ਜਿਹੜੀ ਸੁਰੱਖਿਆ ਕੀਤੀ ਜਾਵੇ, ਕੱਲ੍ਹ ਨੂੰ ਕੋਈ ਵੀ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਸ ਦੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਹੋਏਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਮਨਦੀਪ ਸਿੰਘ ਮਾਹਲ, Prime Punjab 7।
ਭਾਜੀ, ਇਹਨੂੰ ਇੱਕ ਫੋਨ ਆਇਆ ਸੀ ਕਿਸੇ ਅਨਨੋਨ ਨੰਬਰ ਤੋਂ, ਜਿਹੜਾ ਬਾਹਰ ਦਾ ਨੰਬਰ ਸੀ, ਜਿਹਦੇ ਇਹਨਾਂ ਨੂੰ ਕਿਹਾ ਕਿ ਸਾਨੂੰ 50 ਲੱਖ ਰੁਪਈਆ ਦਿਓ ਤੇ ਆਪਾਂ ਜਿਸ ਸੰਬੰਧੀ ਆਪਾਂ ਪਰਚਾ ਦਰਜ ਕਰ ਦਿੱਤਾ ਗਿਆ ਵਾ ਤੇ ਇਹ ਨੰਬਰ ਆਪਾਂ ਸਾਈਬਰ ਸੈੱਲ ਵਾਲਿਆਂ ਦੀ ਮਦਦ ਦੇ ਨਾਲ ਆਪਾਂ ਟਰੈਕ ਕਰਨ ਡਏ ਹਾਂ ਕਿ ਇਹ ਨੰਬਰ ਕਿੱਥੋਂ ਕਾਲ ਆਈ ਹੈ, ਕਿਹੜੇ ਦੇਸ਼ ਤੋਂ ਆਈ ਆ ਜਾਂ ਕਿਹੜਾ ਬੰਦਾ ਇਹਦੇ ਬਿਹਾਈਂਡ। ਉਹਨੇ ਚਿਰ ਲਈ ਇਹਨੂੰ ਇੱਕ ਗਨਮੈਨ ਵੀ ਦੇ ਦਿੱਤਾ ਗਿਆ ਵਾ ਤੇ ਇਹਦੇ ਘਰ ਦੇ ਲਾਗੇ ਗਸ਼ਤ ਵੀ ਵਧਾ ਦਿੱਤੀ ਗਈ ਆ। ਪੁਲਿਸ ਆਪਣੇ ਕੰਮ ਲਈ ਬਿਲਕੁਲ ਤਤਪਰ ਆ ਤੇ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰ
ਇਹ ਮਾਮਲਾ ਪਹਿਲਾਂ ਕਿ ਜਾਂ ਹੋਰ ਹੀ ਇਸ ਦਾ ਮਾਮਲਾ ਸਾਹਮਣੇ ਆਇਆ ਅਟਾਰੀ ਹਲਕੇ 'ਚੋਂ?
ਨਹੀਂ, ਅਟਾਰੀ ਹਲਕੇ 'ਚ ਪਹਿਲਾਂ ਹੀ ਮਾਮਲਾ ਸਾਹਮਣੇ ਆਇਆ ਵਾ, ਪਹਿਲਾਂ ਅਟਾਰੀ ਹਲਕੇ 'ਚ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਜੀ।
ਸਰ, ਕੀ ਨਾਮ ਦੱਸਦਾ ਪਿਆ ਜਿਹੜਾ ਮੁੰਡਾ ਆਪਣਾ ਗੈਂਗਸਟਰ ਜਿਹੜਾ ਆਪਣਾ ਕਹਿ ਰਿਹਾ?
ਗੈਂਗਸਟਰ ਹਾਲੀ ਆਪਣਾ ਨਾਮ ਨਹੀਂ ਕੋਈ ਦੱਸਦਾ ਪਿਆ, ਉਹ ਬਸ ਇਹੀ ਕਹਿ ਰਿਹਾ ਕਿ
ਇੱਥੇ ਹੁਣ ਹੀ ਪਤਾ ਲੱਗਾ ਕਿ ਦੋ ਤਿੰਨ ਬੰਦੇ ਕਹਿੰਦੇ ਆਪਾਂ ਨੂੰ ਵੀ ਆਈਆਂ ਦੋ ਚਾਰ ਵਾਰੀ, ਪਰ ਪੁਲਿਸ ਨੇ ਹਾਲੇ ਤੱਕ ਕੋਈ ਸੁਣਿਆ। ਮੈਂ 4 ਮਹੀਨੇ ਤੋਂ
ਕਿਸੇ ਨੇ ਕੋਈ ਦਰਖਾਸਤ ਨਹੀਂ ਦਿੱਤੀ ਇਸ ਮੁਤਾਬਕ, ਇਹਦੇ ਸੰਬੰਧੀ। ਜੇ ਦਰਖਾਸਤ ਆਈ ਹੁੰਦੀ ਤਾਂ ਆਪਾਂ 100% ਕਾਰਵਾਈ ਕਰਦੇ।
ਹੁਣ ਅੱਗੇ ਸਰ ਆਪਣਾ ਇਹਨਾਂ ਦੇ ਕੀ ਹੈਗੀ ਆ ਚੱਲਣ ਦੀ ਕਾਰਵਾਈ?
ਇਹਦੀ ਜਲਦ ਤੋਂ ਜਲਦ ਬੰਦਾ ਗ੍ਰਿਫਤਾਰ ਕਰਕੇ ਆਪਣਾ ਨੰਬਰ ਤੁਹਾਨੂੰ ਦੱਸ ਕੇ ਬੇਨਤੀ ਕੀਤੀ ਹੈ ਕਿ ਸਾਈਬਰ ਸੈੱਲ ਵਾਲਿਆਂ ਨੂੰ ਨੰਬਰ ਦੇ ਦਿੱਤਾ ਗਿਆ ਵਾ। ਜਲਦ ਤੋਂ ਜਲਦ ਉਹਦਾ ਰਜਿਸਟਰ ਕਰਕੇ ਕਿ ਕਿੱਥੇ ਦਾ ਨੰਬਰ ਹੈ ਜਾਂ ਉਹਦੇ ਨਾਲ ਕਿਹੜੇ ਇੱਥੇ ਲਿੰਕ ਹੈਗੇ ਨੇ ਜਿਹੜੇ ਬੰਦੇ ਨੂੰ ਇਨਫੋਰਮੇਸ਼ਨ ਦਿੰਦੇ ਨੇ ਜਾਂ ਜੋ ਜੋ ਉਹਦੇ ਨਾਲ ਹੈਗਾ ਵਾ ਕਰਕੇ।
ਸਰ, ਨੈਟ ਕਾਲਿੰਗ ਕਰਦੇ ਆ ਜਾਂ ਵੀਡੀਓ ਕਾਲਿੰਗ ਗੱਲ ਕਰਦੇ?
ਨਹੀਂ, ਨੈਟ ਕਾਲ।
ਨੈਟ ਕਾਲਿੰਗ ਕਰਦੇ ਆ। ਕਿੰਨੇ ਕੁ ਵਾਰੀ ਫੋਨ ਆ ਚੁੱਕੇ ਨੇ ਬੰਦੇ ਦਾ?
ਦੋ ਵਾਰੀ।
ਦੋ ਵਾਰੀ ਆ ਚੁੱਕੇ।
ਬਾਹਰੀ ਨੰਬਰ ਹੈ ਕਿ ਇੱਥੋਂ ਦਾ ਹੀ ਹੈ?
ਬਾਹਰ ਦਾ, ਬਾਹਰ ਦਾ ਨੰਬਰ ਇੱਕ ਹੀ ਹੈ।
ਠੀਕ ਹੈ ਜੀ।